ਪਾਪ ਕਮਾਈ ਜਾਂਦੇ। ਅਸੰਖ ਕੂੜਿਆਰ ਕੂੜੇ ਫਿਰਾਏ, ਅਣਗਿਣਤ ਹੀ ਮਹਾਰਾਜ ਕਹਿੰਦੇ ਝੂਠੇ ਹਨ, ਝੂਠੇ ਪਦਾਰਥਾਂ ਦੇ ਵਿੱਚ ਫਸੇ ਹੋਏ ਹਨ। ਅਸੰਖ ਮਲੇਛ ਮਲ ਭਖ ਖਾਹੇ। ਮਹਾਰਾਜ ਕਹਿੰਦੇ ਅਣਗਿਣਤ ਹੀ ਇੱਥੇ ਮਲੀਨ ਬੁੱਧੀ ਵਾਲੇ ਹਨ, ਜਿਹੜੇ ਮਲ ਗੰਦਗੀ ਨੂੰ ਹੀ ਖਾਈ ਜਾਂਦੇ। ਐਸੇ ਵੀ ਲੋਕ ਹਨ, ਦੇਖੀਦਾ ਨਾ, ਸਭ ਕੁਝ ਖਾਈ ਜਾਂਦੇ, ਕੁਝ ਨਹੀਂ ਛੱਡਦੇ। ਔਰ ਮਹਾਰਾਜ ਕਹਿੰਦੇ ਜਿਹੜੇ ਸਾਰਾ ਕੁਝ ਖਾਈ ਜਾਂਦੇ, ਸੂਰ ਹੈ, ਕੁੱਕੜ ਹੈ। ਹੁਣ ਸੂਰ ਦੇਖੋ ਕਿਤਨੀ ਬਿਸ਼ਟਾ ਗੰਦਗੀ ਖਾਂਦਾ ਜਾ ਜਾ ਕਰਕੇ, ਲੋਕੀ ਉਹਨੂੰ ਵੀ ਖਾਈ ਜਾਂਦੇ। ਕੁੱਕੜ ਜਿਹੜਾ ਹੈ, ਕੁੱਕੜ ਜਿਹਨੂੰ ਕਹਿੰਦੇ ਮੁਰਗਾ, ਮੁਰਗਾ ਕਹਿੰਦੇ ਨੇ ਇਨਸਾਨ ਦਾ ਜਿਹੜਾ ਨੱਕ ਚੋਂ ਮੈਲ ਨਿਕਲਦੀ ਹੈ ਉਹਨੂੰ ਖਾਂਦਾ ਮੁਰਗਾ, ਲੋਕੀ ਉਹਨੂੰ ਵੀ ਖਾਈ ਜਾਂਦੇ। ਹੁਣ ਮੱਛੀ ਖਾਣ ਵਾਲੇ ਲੋਕ ਸੁਣ ਲੈਣ, ਜਿਹੜੇ ਮੱਛੀ ਖਾਂਦੇ ਨਾ, ਮੱਛੀ ਜਿਹਨੇ ਖਾ ਲਈ ਸਾਧ ਸੰਗਤ ਜੀ, ਉਹਨੇ ਸਾਰੇ ਹੀ ਮਾਸ ਖਾ ਲਏ। ਮੱਛੀ ਤਾਂ ਸਾਧ ਸੰਗਤ ਜੀ ਕਹਿੰਦੇ ਕੋਹੜੀ ਹੁੰਦਾ ਨਾ ਕੋਹੜ, ਜਿਹਨੂੰ ਕੋਹੜ ਦਾ ਰੋਗ ਲੱਗਿਆ ਹੁੰਦਾ, ਬਿਮਾਰੀ ਲੱਗੀ ਹੁੰਦੀ, ਉਹਨੂੰ ਵੀ ਖਾ ਜਾਂਦੀ। ਮੱਛੀ ਜਿਹੜੀ ਹੈ, ਜਿਹੜਾ ਕੋਹੜ ਦਾ ਰੋਗ ਹੈ, ਜਿਹਦੇ ਲਾਗੇ ਕੋਈ ਨਹੀਂ ਲੱਗਦਾ, ਬਦਬੂ ਆਉਂਦੀ ਹੈ, ਹੱਥ ਪੈਰ ਝੜਨ ਲੱਗ ਜਾਂਦੇ, ਐਸਾ ਭੈੜਾ ਰੋਗ ਹੈ ਕੁਸ਼ਟੀ। ਕੁਸ਼ਟੀ ਦਾ ਰੋਗ ਕਹਿੰਦੇ ਮੱਛੀ ਉਹਨੂੰ ਵੀ ਖਾ ਲੈਂਦੀ। ਹੁਣ ਜਿਹਨੇ ਮੱਛੀ ਖਾ ਲਈ, ਉਹਨੇ ਸਾਰਾ ਕੁਝ ਹੀ ਖਾ ਲਿਆ। ਸੋ ਮਹਾਰਾਜ ਕਹਿੰਦੇ ਐਸੇ ਹੀ ਲੋਕ ਹਨ, ਅਸੰਖ ਮਲੇਛ ਮਲ ਭਖ ਖਾਏ, ਸਭ ਕੁਝ ਖਾਈ ਜਾਂਦੇ। ਜਿਹੜੇ ਜਾਨਵਰ ਗੰਦਗੀ ਖਾਂਦੇ, ਉਹਨਾਂ ਨੂੰ ਵੀ ਖਾਈ ਜਾਂਦੇ। ਅਸੰਖ ਨਿੰਦਕ ਸਿਰ ਕਰਹਿ ਭਾਰ। ਅਣਗਿਣਤ ਲੋਕ ਮਹਾਰਾਜ ਕਹਿੰਦੇ ਐਸੇ ਹਨ ਜਿਹੜੇ ਨਿੰਦਿਆ ਹੀ ਕਰੀ ਜਾਂਦੇ, ਸਾਧੂਆਂ ਦੀ, ਸੰਤਾਂ ਦੀ, ਮਹਾਂਪੁਰਖਾਂ ਦੀ ਜਾਂ ਕਿਸੇ ਦੀ। ਉਹ ਨਿੰਦਿਆ ਰੂਪ ਭਾਰ ਨੂੰ ਸੀਸ ਤੇ ਚੁੱਕਦੇ। ਜਿਸ ਤਰ੍ਹਾਂ ਮਹਾਰਾਜ ਬਾਣੀ ਦੇ ਵਿੱਚ ਫਰਮਾਨ ਕਰਦੇ, ਵਿਕਾਰ ਪਾਥਰ ਗਲੇ ਬੰਧ ਹੈ, ਨਿੰਦ ਪੋਟ ਸਿਰ ਆਏ। ਵਿਕਾਰਾਂ ਦੇ ਜਿਹੜੇ ਵਿਕਾਰ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਕਾਰਾਂ ਦੀ ਪੱਥਰਾਂ ਦੀ ਮਾਲਾ ਮਹਾਰਾਜ ਕਹਿੰਦੇ ਗਲ ਦੇ ਵਿੱਚ ਪਾ ਲਈ। ਔਰ ਨਿੰਦਿਆ ਕਰਦਾ ਜਿਹੜੀ ਸਾਧੂ ਸੰਤਾਂ ਮਹਾਂਪੁਰਖਾਂ ਦੀ, ਕਿਸੇ ਦੀ ਰਸਨਾ ਦੇ ਨਾਲ, ਨਿੰਦਿਆ ਰੂਪ ਪੋਟ ਜਿਹੜੀ ਹੈ, ਪੋਟਲੀ ਪੰਡ ਤੂੰ ਬੰਨ੍ਹ ਕੇ ਸੀਸ ਤੇ ਰੱਖ ਲਈ ਤੇ ਫੇਰ ਬਹਿ ਗਿਆ ਕਿਸ਼ਤੀ ਦੇ ਵਿੱਚ, ਭਾਵ ਬੇੜੀ ਦੇ ਵਿੱਚ, ਬੋਟ ਦੇ ਵਿੱਚ, ਤੇ ਫਿਰ ਕਿਸ ਤਰ੍ਹਾਂ ਕਹਿੰਦੇ ਤਰੇਗਾ, ਡੁੱਬ ਜਾਵੇਂਗਾ। ਵਿਕਾਰ ਪਾਥਰ ਗਲਹਿ ਬੰਧ ਹੈ, ਨਿੰਦ ਪੋਟ ਸਿਰ ਆਏ। ਨਿੰਦਿਆ ਕੀਤੀ, ਇਹ ਪੋਟ ਜਿਹੜੀ ਪੰਡ ਹੈ ਸੀਸ ਤੇ ਧਰ ਲਈ। ਹੁਣ ਜਦੋਂ ਸਾਧ ਸੰਗਤ ਜੀ ਆਪਾਂ ਗੁਰੂ ਘਰ ਜਾਂਦੇ ਹਾਂ, ਮਹਾਰਾਜ ਨੂੰ ਨਾ ਮੱਥਾ ਟੇਕਦੇ ਹਾਂ ਆਪਾਂ ਸ਼ਰਧਾ ਭਾਵਨਾ ਦੇ ਨਾਲ, ਤੇ ਜਿਹੜੀ ਨਿੰਦਿਆ ਰੂਪੀ ਪੰਡ ਆਪਾਂ ਸੀਸ ਤੇ ਰੱਖੀ ਨਾ, ਇਹ ਡਿੱਗ ਜਾਂਦੀ ਹੈ। ਜੇ ਸਤਿਗੁਰਾਂ ਦੀ ਨਜ਼ਰ ਹੋਵੇ ਨਾ, ਕਿਰਪਾ ਹੋਵੇ, ਇਹ ਡਿੱਗ ਜਾਂਦੀ ਹੈ। ਮਹਾਰਾਜ ਕਹਿੰਦੇ, ਸੀਸ ਨਿਵਾਏ ਗਿਰ ਪਰੈ ਸਭ ਪਾਪਨ ਕੀ ਪੋਟ। ਜਦੋਂ ਆਪਾਂ ਸੀਸ ਸ਼ਰਧਾ ਭਾਵਨਾ ਦੇ ਨਾਲ ਮਹਾਰਾਜ ਦੇ ਅੱਗੇ ਨਿਵਾਉਂਦੇ, ਮੱਥਾ ਟੇਕਦੇ ਹਾਂ ਤੇ ਪਾਪਾਂ ਦੀ ਪੰਡ ਡਿੱਗ ਜਾਂਦੀ ਸ਼ਰਧਾ ਭਾਵਨਾ ਦੇ ਨਾਲ। ਕਿਉਂ ਇਸ ਪੰਡ ਨੇ ਹੀ ਸਾਧ ਸੰਗਤ ਜੀ ਸਾਨੂੰ ਡੁਬੋਣਾ ਹੈ। ਮਹਾਰਾਜ ਕਹਿੰਦੇ ਵਿਕਾਰ ਜਿਹੜੇ ਵਿਸ਼ੇ ਵਿਕਾਰਾਂ ਦੇ ਵਿੱਚ ਪਿਆ ਹੈ, ਪੱਥਰਾਂ ਦੀ ਮਾਲਾ ਗਲ 'ਚ ਪਾ ਲਈ ਔਰ ਨਿੰਦਿਆ ਕੀਤੀ ਸਾਧੂ ਮਹਾਂਪੁਰਖਾਂ ਦੀ, ਨਿੰਦਿਆ ਦੀ ਪੰਡ ਜਿਹੜੀ ਪੋਟੜੀ ਹੈ, ਇਹ ਸੀਸ ਤੇ ਰੱਖ ਲਈ, ਸਿਰ ਤੇ ਰੱਖ ਲਈ। ਮਹਾਰਾਜ ਕਹਿੰਦੇ ਨਹੀਂ ਤਰ ਸਕਦਾ, ਡੁੱਬੇਗਾ। ਸੋ ਸਾਧ ਸੰਗਤ ਜੀ, ਜਿਹੜੇ ਵੀਰ ਭੈਣ ਦਾਸ ਨੂੰ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਗਰੁੱਪਾਂ ਦੇ ਵਿੱਚ ਸੈਂਡ ਕਰੋ, ਸੱਜਣਾ ਮਿੱਤਰਾਂ ਨੂੰ ਦੱਸੋ। ਅੱਗੇ ਅੱਗੇ ਆਪਾਂ ਨੂੰ ਬੇਅੰਤ ਗਿਆਨ ਪ੍ਰਾਪਤ ਹੋਣ ਵਾਲਾ ਸਾਧ ਸੰਗਤ ਜੀ। ਅੱਗੇ ਮਹਾਰਾਜ ਸਾਹਿਬ ਜੀ ਕਥਨ ਕਰਦੇ ਹਨ, ਨਾਨਕ ਨੀਚ ਕਹੈ ਵਿਚਾਰ। ਇੱਕ ਤਾਂ ਅਰਥ ਇਹਦਾ ਇਹ ਸਮਝਣਾ ਵੀ ਮਹਾਰਾਜ ਕਹਿੰਦੇ ਅਸੀਂ ਉਪਰੋਕਤ ਉੱਪਰ ਪੌੜੀਆਂ ਦੇ ਵਿੱਚ ਜਿਹੜੇ ਨੀਚ ਬੰਦੇ ਉਹਨਾਂ ਦੀ ਗੱਲ ਕੀਤੀ, ਦੱਸੀ ਹੈ, ਉਹਨਾਂ ਦੀ ਵਿਚਾਰ ਕੀਤੀ ਹੈ। ਤੇ ਜੇ ਉਹਨਾਂ ਨੂੰ ਸਮਝਾਉਣਾ ਚਾਹੀਏ, ਨਹੀਂ ਸਮਝਦੇ। ਦੂਸਰਾ ਅਰਥ ਸਮਝਣਾ, ਮਹਾਰਾਜ ਕਹਿੰਦੇ ਨਾਨਕ ਨੀਚ ਕਹੈ ਵਿਚਾਰ, ਨੀਚ ਲੋਕਾਂ ਦੀ ਵਿਚਾਰ ਕੀਤੀ ਹੈ ਅਸੀਂ। ਵਾਰਿਆ ਨਾ ਜਾਵਾਂ ਏਕ ਵਾਰ। ਮਹਾਰਾਜ ਕਹਿੰਦੇ ਇੱਕ ਵਾਰ ਵੀ ਐਸੇ ਲੋਕਾਂ ਨੂੰ ਸਮਝਾਓ, ਸਮਝਦੇ ਨਹੀਂ। ਹੁਣ ਦੂਸਰਾ ਅਰਥ ਲੈਣਾ ਵੀ ਰੋਮ ਮਾਤਰ, ਜਿੰਨਾ ਰੋਮ ਹੁੰਦਾ ਨਾ, ਵਾਲ ਹੁੰਦਾ, ਵਾਲ ਜਿੰਨਾ ਵੀ ਮਹਾਰਾਜ ਕਹਿੰਦੇ ਪਰਮਾਤਮਾ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਅਸੀਂ ਤਾਂ ਉਹਦੇ ਤੋਂ ਵਾਰ-ਵਾਰ ਬਲਿਹਾਰ ਜਾਂਦੇ ਹਾਂ ਪਰਮੇਸ਼ਰ ਤੋਂ। ਜੋ ਤੁਧ ਭਾਵੈ ਸਾਈ ਭਲੀ ਕਾਰ। ਮਹਾਰਾਜ ਕਹਿੰਦੇ ਜਿਹੜੀ ਕਾਰ ਤੈਨੂੰ ਭਾਉਂਦੀ ਹੈ, ਚੰਗੀ ਲੱਗਦੀ ਹੈ, ਅਸੀਂ ਤਾਂ ਉਹੀ ਕਰਦੇ ਹਾਂ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ, ਤੂੰ ਸਦਾ ਸਲਾਮਤ ਹੈ, ਸਥਿਤ ਹੈ। ਤੂੰ ਪਹਿਲਾਂ ਵੀ ਸੀ, ਪਾਸਟ ਦੇ ਵਿੱਚ ਵੀ ਸੀ, ਪ੍ਰੈਜ਼ੈਂਟ ਦੇ ਵਿੱਚ ਵੀ ਹੈ, ਫਿਊਚਰ ਦੇ ਵਿੱਚ ਵੀ ਹੋਵੇਗਾ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੁਣ ਦੂਸਰਾ ਅਰਥ ਸਮਝਣਾ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਨਾ ਅਸੰਖ ਮੂਰਖ ਅੰਧ ਘੋਰ। ਮਹਾਰਾਜ ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਨੂੰ ਜਪਦੇ ਹਨ, ਉਹ ਆਪਣੇ ਮੂੰਹ ਨੂੰ ਰੱਖ ਲੈਂਦੇ, ਮੂੰਹ ਰੱਖ ਵਿਸ਼ਿਆਂ ਵਿਕਾਰਾਂ ਤੋਂ ਰੱਖ ਲੈਂਦੇ, ਭਾਵ ਬਚ ਜਾਂਦੇ, ਨਿੰਦਿਆ ਨਹੀਂ ਕਰਦੇ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਜਿਹੜੇ ਪਰਮਾਤਮਾ ਦਾ ਨਾਮ ਜਪਦੇ, ਮਹਾਰਾਜ ਕਹਿੰਦੇ ਉਹ ਬ੍ਰਹਮ ਗਿਆਨ ਰੂਪੀ ਜਿਹੜਾ ਰਸ ਹੈ ਚੋ ਨੂੰ ਆਪਣੇ ਹਿਰਦੇ 'ਚ ਧਾਰਨ ਕਰਦੇ ਹਨ।
ਔਰ ਜਿਹੜੇ ਪਰਮਾਤਮਾ ਦਾ ਨਾਮ ਜਪਦੇ, ਮਹਾਰਾਜ ਕਹਿੰਦੇ ਉਹਨਾਂ ਦਾ ਇਸ ਸੰਸਾਰ ਦੇ ਵਿੱਚ ਕਲਿਆਣ ਹੋ ਜਾਂਦਾ। ਸਾਧ ਸੰਗਤ ਜੀ, ਜਿਹੜੇ ਵੀਰ ਭੈਣ ਦਾਸ ਨੂੰ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਗਰੁੱਪਾਂ ਦੇ ਵਿੱਚ ਸੈਂਡ ਕਰੋ। ਸਾਧ ਸੰਗਤ ਜੀ, ਸ੍ਰੀ ਜਪਜੀ ਸਾਹਿਬ ਦੀ 17ਵੀਂ ਪੌੜੀ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਜੋ ਉਪਦੇਸ਼ ਬਖਸ਼ਿਸ਼ ਕੀਤਾ, ਉਹ ਆਪਾਂ ਸਰਵਣ ਕੀਤਾ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਦੁਪਹਿਰੇ 3 ਵਜੇ ਰੋਜ਼ ਹੀ ਸਾਧ ਸੰਗਤ ਜੀ ਆਪਾਂ ਲਾਈਵ ਹੁੰਨੇ ਆ। ਸ੍ਰੀ ਜਪਜੀ ਸਾਹਿਬ ਦੀ 19ਵੀਂ ਪੌੜੀ ਦੇ ਅੰਦਰ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੋ ਉਪਦੇਸ਼ ਬਖਸ਼ਿਸ਼ ਕਰਦੇ ਹਨ, ਉਹ ਆਪਾਂ ਸਰਵਣ ਕਰਾਂਗੇ। ਸੋ ਗੁਰੂ ਪਿਆਰਿਓ, ਜਿਨ੍ਹਾਂ ਨੇ ਸ੍ਰੀ ਜਪਜੀ ਸਾਹਿਬ ਦੀ ਪਹਿਲੀਆਂ ਪੌੜੀ ਦੀ ਕਥਾ ਨਹੀਂ ਸਰਵਣ ਕੀਤੀ, ਉਹ ਦਾਸ ਦੇ ਚੈਨਲ ਤੇ ਜਾ ਕਰਕੇ ਸਰਵਣ ਕਰੋ। ਇਸੇ ਤਰ੍ਹਾਂ ਸਾਧ ਸੰਗਤ ਜੀ ਦਾਸ ਦੇ ਨਾਲ ਜੁੜੇ ਰਹਿਣਾ। ਕੱਲ੍ਹ ਨੂੰ ਆਪਾਂ 3 ਕੁ ਵਜੇ ਦੇ ਆਸ-ਪਾਸ ਲਾਈਵ ਹੋਵਾਂਗੇ, 3, 3:15। ਸ੍ਰੀ ਜਪਜੀ ਸਾਹਿਬ ਦੀ 19ਵੀਂ ਪੌੜੀ ਦੇ ਅੰਦਰ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੋ ਉਪਦੇਸ਼ ਬਖਸ਼ਿਸ਼ ਕਰਦੇ ਹਨ, ਉਹ ਆਪਾਂ ਸਰਵਣ ਕਰਾਂਗੇ। ਸੋ ਜਿਹੜੇ ਵੀਰ ਭੈਣਾਂ ਨੇ ਪਿਛਲੀ ਸ੍ਰੀ ਜਪਜੀ ਸਾਹਿਬ ਦੀ ਕਥਾ ਨਹੀਂ ਸਰਵਣ ਕੀਤੀ, ਪਿਛਲੀ ਪੌੜੀਆਂ ਦੀ ਕਥਾ ਨਹੀਂ ਸਰਵਣ ਕੀਤੀ, ਉਹ ਦਾਸ ਦੇ ਚੈਨਲ ਤੇ ਜਾ ਕਰਕੇ ਸਰਵਣ ਕਰੋ। ਆਪਾਂ ਸ੍ਰੀ ਜਪਜੀ ਸਾਹਿਬ ਦੀ ਪਹਿਲੀ ਪੌੜੀ ਤੋਂ ਲੈ ਕਰਕੇ 17ਵੀਂ ਪੌੜੀ ਤੱਕ ਦੀ ਕਥਾ ਗੁਰੂ ਪਿਆਰਿਓ ਚੈਨਲ ਤੇ ਪਾਈ ਆ। ਸੋ ਪਿਛਲੀਆਂ ਹੋਰ ਵੀ ਕਥਾਵਾਂ ਦਾਸ ਨੇ ਚੈਨਲ ਤੇ ਪਾਈਆਂ ਹੋਈਆਂ। ਗੁਰੂ ਪਿਆਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਗਰੁੱਪਾਂ ਦੇ ਵਿੱਚ ਸੈਂਡ ਕਰੋ। ਨਾਲ ਹੀ ਨਾਲ ਕੁਝ ਕੁ ਦਿਨਾਂ ਤੱਕ ਆਪਾਂ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਵੀ ਆਰੰਭ ਕਰ ਦੇਣੀ ਆ, ਜਿਹਦੇ ਵਿੱਚ ਗੁਰੂ ਸਾਹਿਬਾਨਾਂ ਦਾ ਇਤਿਹਾਸ ਤੇ ਨਾਲ ਨਾਲ ਉਹਦੇ ਤੋਂ ਬਾਅਦ ਆਪਾਂ ਗੁਰੂ ਪਿਆਰਿਓ ਪ੍ਰਾਚੀਨ ਪੰਥ ਪ੍ਰਕਾਸ਼ ਸ਼ੁਰੂ ਕਰਾਂਗੇ, ਜਿਹਦੇ ਵਿੱਚ ਨਿਹੰਗ ਸਿੰਘਾਂ ਦਾ ਇਤਿਹਾਸ। ਸੋ ਆਪਾਂ ਨੂੰ ਗੁਰੂ ਪਿਆਰਿਓ ਬੇਅੰਤ ਗਿਆਨ ਪ੍ਰਾਪਤ ਹੋਣ ਵਾਲਾ ਵਾ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਗਰੁੱਪਾਂ ਦੇ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਨੀਚ ਕਹੈ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।